Baba Deep Singh ਦੀ ਜੰਗ ਵਿੱਚ ਜੋ ਗੁਰੂ ਰਾਮਦਾਸ ਦੇ ਸਥਾਨ ਤੇ ਸ਼ਹੀਦੀ ਪਾਈ ਆ ਸਿੰਘਾਂ ਨੇ, ਉਹ ਸਥਾਨ ਹੈ ਜਿੱਥੇ ਸਿੰਘਾਂ ਦੇ ਸੰਸਕਾਰ ਹੋਏ ਆ। ਤੇ ਫੁੱਲ ਵੀ ਇੱਥੇ ਮੌਜੂਦਾ ਹੈ।
ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ।
ਆ ਗਿਆ ਉਹ ਜੋ ਨੀਂਹ ਪੁੱਟੀ ਗਈ, ਉਹਦੇ ਵਿੱਚੋਂ ਫੁੱਲ ਨਿਕਲੇ ਚਾਟੀਆਂ ਦੇ ਵਿੱਚ, ਵੱਡੀਆਂ ਵੱਡੀਆਂ ਚਾਟੀਆਂ 'ਚ ਕਾਫੀ ਫੁੱਲ ਨਿਕਲੇ ਸ਼ਹੀਦਾਂ ਦੇ। ਉਸ ਕਰਕੇ ਇਸ ਸਥਾਨ ਦਾ ਬਚਾਓ ਸਾਹਿਬ ਗੁਰਦੁਆਰਾ ਸਥਾਨ ਬਣਾਇਆ ਗਿਆ।
ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ।
ਇਹ ਵੀ ਸਿੰਘ ਸ਼ਹੀਦ ਹੋਏ ਨਾ ਬਾਬੇ ਦੀਪ ਸਿੰਘ ਦੇ ਵੇਲੇ, ਉਹ ਸਾਰੇ ਬਾਬੇ ਦੀਪ ਸਿੰਘ ਨਾਲ ਜੁੜ ਕੇ ਇੱਥੇ ਆਏ ਸੀਗੇ ਤੇ ਸਾਰੇ ਸ਼ਹੀਦ ਹੋਏ, ਤੇ ਜਿੰਨੇ ਵੀ ਸ਼ਹੀਦ ਹੋਏ ਆ, ਸਾਰਿਆਂ ਦਾ ਸੰਸਕਾਰ ਲਿਆਣ ਕੇ ਇਸ ਜਗ੍ਹਾ ਤੇ ਇੱਕੇ ਥਾਂ ਹੀ ਕੀਤਾ ਗਿਆ ਵਾ।
ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਸਮੇਂ ਮੌਜੂਦ ਹਾਂ ਗੁਰਦੁਆਰਾ ਬਚਾਉਣਾ ਸਾਹਿਬ ਦੇ ਵਿੱਚ। ਤਾਂ ਦੱਸ ਦਈਏ ਕਿ ਜੋ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਇਤਿਹਾਸ ਦੇ ਨਾਲ ਕਿਤੇ ਨਾ ਕਿਤੇ ਅੱਜ ਤੁਹਾਨੂੰ ਅਸੀਂ ਉਹਨਾਂ ਗੁਰਦੁਆਰਿਆਂ ਦੇ ਵਿੱਚ ਲੈ ਕੇ ਆਏ ਹਾਂ ਜਿਸ ਦਾ ਬਹੁਤ ਵੱਡਾ ਇਤਿਹਾਸ ਉਸ ਜੰਗ ਦੇ ਵਿੱਚ ਰਿਹਾ ਜਦੋਂ ਮੁਗਲਾਂ ਦੇ ਨਾਲ ਬਾਬਾ ਦੀਪ ਸਿੰਘ ਜੀ ਦੀ ਜੰਗ ਹੋਈ ਸੀ। ਤਾਂ ਉੱਥੇ ਹੀ ਇਹ ਜਿਸ ਗੁਰਦੁਆਰਾ ਸਾਹਿਬ ਦੇ ਵਿੱਚ ਆਪਾਂ ਮੌਜੂਦ ਹੈਗੇ ਹਾਂ, ਗੁਰਦੁਆਰਾ ਬਚਾਉਣਾ ਸਾਹਿਬ ਨਾਮ ਹੈ। ਤੇ ਸਾਡੇ ਨਾਲ ਜੋ ਗ੍ਰੰਥੀ ਸਿੰਘ ਹੈਗੇ ਨੇ, ਅੱਜ ਅਸੀਂ ਤੁਹਾਨੂੰ ਇਸ ਗੁਰਦੁਆਰਾ ਸਾਹਿਬ ਦੇ ਕੱਲੇ-ਕੱਲੇ ਇਤਿਹਾਸ ਦੇ ਨਾਲ ਜਾਣੂ ਕਰਾਵਾਂਗੇ ਕਿ ਕਿੰਨਾ ਕੁ ਵੱਡਾ ਇਤਿਹਾਸ ਇਸ ਗੁਰਦੁਆਰਾ ਸਾਹਿਬ ਦਾ ਜੋ ਹੈਗਾ ਆ। ਤਾਂ ਜਿਹੜੀਆਂ ਸੰਗਤਾਂ ਨੂੰ ਨਹੀਂ ਵੀ ਪਤਾ, ਉਹਨਾਂ ਤੱਕ ਵੀ ਆਪਾਂ ਜ਼ਰੂਰ ਗੱਲ ਜ਼ਰੂਰ ਪਹੁੰਚਾਵਾਂਗੇ ਤੇ ਇਸ ਇਤਿਹਾਸ ਨੂੰ ਜ਼ਰੂਰ ਜਾਣੂ ਕਰਾਵਾਂਗੇ। ਤੇ ਸਾਡੇ ਨਾਲ ਜੋ ਗ੍ਰੰਥੀ ਸਿੰਘ ਜੀ ਮੌਜੂਦ ਨੇ, ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਵਾਹਿਗੁਰੂ ਜੀ, ਸਭ ਤੋਂ ਪਹਿਲਾਂ ਤਾਂ ਅੱਜ ਅਸੀਂ ਜਿਸ ਗੁਰਦੁਆਰਾ ਸਾਹਿਬ ਚ ਆਏ ਹਾਂ, ਗੁਰਦੁਆਰਾ ਬਚਾਉਣਾ ਸਾਹਿਬ, ਤਾਂ ਇਸ ਗੁਰਦੁਆਰਾ ਸਾਹਿਬ ਦਾ ਕੀ ਇਤਿਹਾਸ ਹੈਗਾ, ਤਾਂ ਸਭ ਤੋਂ ਪਹਿਲਾਂ ਤਾਂ ਉਸ ਤੇ ਝਾਤ ਪਵਾਓ।
ਇਹ ਵਾਹਿਗੁਰੂ ਜੀ, ਜੋ ਬਾਬਾ ਦੀਪ ਸਿੰਘ ਦੀ ਜੰਗ ਵਿੱਚ ਜੋ ਗੁਰੂ ਰਾਮਦਾਸ ਦੇ ਸਥਾਨ ਤੇ ਸ਼ਹੀਦੀ ਪਾਈ ਆ ਸਿੰਘਾਂ ਨੇ, ਉਹ ਸਥਾਨ ਹੈ ਜਿੱਥੇ ਸਿੰਘਾਂ ਦੇ ਸੰਸਕਾਰ ਹੋਏ ਆ ਤੇ ਉਹ ਇਤਿਹਾਸ ਅਜੇ ਤੱਕ ਵੀ ਮੌਜੂਦਾ ਹੈ। ਇਸ ਤਰ੍ਹਾਂ ਕਿ ਹੋਰ ਉਹਨਾਂ ਦੇ ਜੋ ਸੇਵਾ ਵੀ ਇੱਥੇ ਕੀਤੀ ਗਈ ਆ ਤੇ ਬਾਕੀ ਜਿਸ ਤਰ੍ਹਾਂ ਉਹਨਾਂ ਦੇ ਫੁੱਲ ਵੀ ਇੱਥੇ ਮੌਜੂਦਾ ਹੈ, ਜੋ ਇਸ ਦਾ ਪਹਿਲਾਂ ਹੈਗਾ ਸੀ ਆਪਣਾ ਸਮਾਧਾ, ਉਹ ਤੋਂ ਬਾਅਦ ਚ ਅੰਗੀਠਾ ਸਾਹਿਬ ਬਣਾਇਆ ਗਿਆ। ਉਹ ਜੋ ਨੀਂਹ ਪੁੱਟੀ ਗਈ, ਉਹਦੇ ਵਿੱਚੋਂ ਫੁੱਲ ਨਿਕਲੇ ਚਾਟੀਆਂ ਦੇ ਵਿੱਚ, ਵੱਡੀਆਂ ਵੱਡੀਆਂ ਚਾਟੀਆਂ 'ਚ ਕਾਫੀ ਫੁੱਲ ਨਿਕਲੇ ਸ਼ਹੀਦਾਂ ਦੇ। ਉਸ ਕਰਕੇ ਇਸ ਸਥਾਨ ਦਾ ਬਚਾਓ ਸਾਹਿਬ ਗੁਰਦੁਆਰਾ ਸਥਾਨ ਬਣਾਇਆ ਗਿਆ। ਉਹਦੇ ਵਿੱਚ ਹਜੇ ਤੱਕ ਇਸੇ ਤਰ੍ਹਾਂ ਸ਼ਹੀਦਾਂ ਦਾ ਨਾਂ ਚੱਲਦਾ ਹੈ।
ਜੀ। ਤਾਂ ਜੀ ਬਿਲਕੁਲ ਜਿਵੇਂ ਤੁਸੀਂ ਵੇਖ ਸਕਦੇ, ਸਾਡੇ ਨਾਲ ਕੁਝ ਸੰਗਤਾਂ ਵੀ ਮੌਜੂਦ ਹੈਗੀਆਂ ਨੇ, ਜਿਹੜੀਆਂ ਇੱਥੇ ਰੋਜ਼ ਮਹਾਰਾਜ ਦੀ ਜ਼ਿੰਦਗੀ ਦੇ ਵਿੱਚ ਇੱਥੇ ਪਹੁੰਚਦੀਆਂ ਨੇ, ਗੁਰੂ ਘਰ ਦੇ ਵਿੱਚ ਆ ਕੇ ਦਰਸ਼ਨ ਦੀਦਾਰੇ ਕਰਦੀਆਂ ਨੇ, ਸੇਵਾ ਵੀ ਕਰਦੀਆਂ ਨੇ। ਤੇ ਸਾਡੇ ਨਾਲ ਬਜ਼ੁਰਗ ਮੌਜੂਦ ਨੇ, ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਤਾਂ ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਖੜੇ ਹਾਂ ਪਿੰਡ ਵਰਪਾਲ ਦੀ ਧਰਤੀ ਵਿੱਚ, ਜਿੱਥੇ ਕਿ ਸ਼ਹੀਦਾਂ ਦਾ ਗੁਰਦੁਆਰਾ ਵਾ। ਇਸ ਗੁਰਦੁਆਰੇ ਦਾ ਨਾਮ ਆ ਸ਼ਹੀਦ ਬਾਬਾ ਬਚਾਵਾਣਾ ਸਾਹਿਬ। ਤੇ ਇਸ ਦਾ ਜਿਹੜਾ ਪਿਛੋਕੜ ਆ, ਉਹ ਇਸ ਤਰ੍ਹਾਂ ਵਾ
ਜੀ।
ਵੀ ਇਸ ਜਗ੍ਹਾ ਦੇ ਉੱਤੇ ਬਹੁਤ ਵੱਡਾ ਜੰਗਲ ਸੀਗਾ। ਤੇ ਬੀਕਾਨੇਰ ਤੋਂ ਜਿਹੜੇ ਬੰਦੇ ਆਉਂਦੇ ਸੀ ਨਾ, ਮਤਲਬ ਅੰਮ੍ਰਿਤਸਰ ਦੀ ਯਾਤਰਾ ਕਰਨ ਵਾਸਤੇ, ਉਹ ਲੋਕ ਇੱਥੇ ਆਣ ਕੇ ਰਾਤ ਕੱਟਦੇ ਸੀਗੇ। ਇੱਥੇ ਆਣ ਕੇ ਫੁਲਕਾ ਪਾਣੀ ਛਕਦੇ ਸੀ, ਇਸ਼ਨਾਨ ਪਾਣੀ ਕਰਕੇ ਤੇ ਫਿਰ ਅੰਮ੍ਰਿਤਸਰ ਦੇ ਦਰਸ਼ਨ ਕਰਦੇ ਸੀ। ਦਰਸ਼ਨ ਕਰਨ ਤੋਂ ਬਾਅਦ ਫਿਰ ਉਹ ਦੁਬਾਰਾ ਇੱਥੇ ਆਉਂਦੇ ਸੀ। ਇੱਥੋਂ ਫਿਰ ਆਣ ਕੇ ਰਾਤ ਕੱਟ ਕੇ ਤੇ ਫਿਰ ਮਤਲਬ ਬੀਕਾਨੇਰ ਨੂੰ ਜਾਂਦੇ ਸੀ, ਉਹ ਇੱਥੋਂ ਹੀ ਤੁਰ ਕੇ ਜਾਂਦੇ ਸੀਗੇ। ਤੇ ਜਦੋਂ ਬਾਬੇ ਦੀਪ ਸਿੰਘ ਦਾ ਮਤਲਬ ਜੰਗ ਹੋਇਆ, ਤੇ ਇੱਥੇ ਬਹੁਤ ਵੱਡਾ ਜੰਗ ਹੋਇਆ ਇਸ ਸਥਾਨ ਤੇ। ਤੇ ਜੰਗ ਹੋਣ ਕਰਕੇ ਇੱਥੇ ਜਿਹੜੇ ਸਿੰਘ ਸ਼ਹੀਦ ਹੋਏ, ਉਹਨਾਂ ਦਾ ਲਿਆਣ ਕੇ ਇੱਥੇ ਸੰਸਕਾਰ ਕੀਤਾ ਗਿਆ ਤੇ ਜਿਹੜੇ ਬੰਦੇ ਸਿੰਘ ਫੱਟੜ ਹੋਏ, ਉਹਨਾਂ ਦਾ ਇੱਥੇ ਇਲਾਜ ਕੀਤਾ ਗਿਆ। ਉਹ ਜਿਹੜੇ ਸਿੰਘ ਇੱਥੇ ਰਹਿੰਦੇ ਸੀ, ਉਹ ਰੋਟੀ ਪਾਣੀ ਦਾ ਉਹਨਾਂ ਕੋਲ ਪ੍ਰਬੰਧ ਸੀ, ਉਹ ਮਲਮ ਪੱਟੀ ਵੀ ਕਰਦੇ ਸੀਗੇ। ਉਦੋਂ ਬਾਅਦ ਫਿਰ ਇਹ ਜਿਹੜੀ ਜਗ੍ਹਾ ਵਾ, ਇੱਥੇ ਮਤਲਬ ਉਹਨਾਂ ਦਾ ਸੰਸਕਾਰ ਬਹੁਤ ਵੱਡਾ ਹੋਇਆ। ਉਦੋਂ ਬਾਅਦ ਫਿਰ ਅਸੀਂ ਇਹ ਜਿਹੜਾ ਆਪਣਾ ਅੰਗੀਠਾ ਬਣਾ ਦਿੱਤਾ ਲੋਕਾਂ ਨੇ ਮਿੱਟੀ ਲਾ ਕੇ ਉਸ ਵੇਲੇ ਕੱਚੀ ਸਮੇਂ ਦੇ ਲਿਹਾਜ਼ ਨਾਲ, ਬਾਅਦ ਵਿੱਚ ਪੱਕਾ ਅੰਗੀਠਾ ਬਣਾਇਆ ਗਿਆ। ਬਾਅਦ ਵਿੱਚ ਇੱਥੋਂ ਦੀ ਜਿਹੜੀ ਕਾਰ ਸੇਵਾ ਦੀ ਜਿਹੜੀ ਸੇਵਾ ਵਾ ਨਾ, ਉਹ ਸੰਤ ਬਾਬਾ ਆਪਣਾ ਸੇਵਾ ਸਿੰਘ ਜੀ ਕਿਲ੍ਹਾ ਆਨੰਦਗੜ੍ਹ ਵਾਲਿਆਂ ਨੂੰ ਦੇ ਦਿੱਤੀ ਗਈ। ਉਹਨਾਂ ਨੇ ਆਣ ਕੇ ਮੁੜ ਕੇ ਇੱਥੇ ਗੁਰਦੁਆਰਾ ਬਣਾਇਆ, ਸੇਵਾ ਕੀਤੀ ਤੇ ਇਹ ਇਸ ਜਗ੍ਹਾ ਨੂੰ ਮਤਲਬ ਪ੍ਰਫੁੱਲਤ ਕੀਤਾ ਉਹਨਾਂ ਨੇ। ਤੇ ਉਸ ਤੋਂ ਬਾਅਦ ਇਹ ਜਿਹੜੀ ਸੇਵਾ ਵਾ, ਉਹ ਉਹਨਾਂ ਵੇਲੇ ਚੱਲ ਰਹੀ ਆ। ਉਦੋਂ ਬਾਅਦ ਬਾਬਾ ਹਰਭਜਨ ਸਿੰਘ ਜੀ ਪਹਿਲਵਾਨ ਇੱਥੇ ਸੇਵਾ ਕਰਦੇ ਰਹੇ। ਇਹ ਵੇਲੇ ਮੌਜੂਦਾ ਜਿਹੜੇ ਹੈਗੇ ਆ, ਉਹ ਬਾਬਾ ਹਰਭਜਨ ਸਿੰਘ ਜੀ ਇੱਥੋਂ ਦੀ ਸੇਵਾ ਕਰਾ ਰਹੇ ਆ।
ਤੇ ਬਾਬਾ ਜੀ, ਇਸ ਦੇ ਨਾਲ ਨਾਲ ਖਾਸ ਤੌਰ ਦੇ ਉੱਤੇ ਕਿਉਂਕਿ ਵਰਪਾਲ ਪਿੰਡ ਦਾ ਤੁਸੀਂ ਜ਼ਿਕਰ ਕੀਤਾ, ਜਿੱਥੇ ਆਪਾਂ ਮੌਜੂਦ ਹਾਂ, ਜਿੱਥੇ ਗੁਰਦੁਆਰਾ ਸਾਹਿਬ ਹੈ, ਤਾਂ ਇਸ ਪਿੰਡ ਦੇ ਵਿੱਚ ਜੇਕਰ ਟੋਟਲ ਗੁਰਦੁਆਰਾ ਸਾਹਿਬ ਦੀ ਗੱਲ ਕਰ ਲਈਏ, ਕਿੰਨੇ ਗੁਰਦੁਆਰਾ ਹੈਗੇ?
ਇੱਥੇ ਦੇ ਘੱਟ ਤੋਂ ਘੱਟ 40-45 ਗੁਰਦੁਆਰੇ ਆ।
ਜਿੱਥੇ ਕਿ ਗੁਰਦੁਆਰੇ ਬਣੇ ਔਰ ਸਾਰਿਆਂ ਦੇ ਉੱਤੇ ਗੁੰਮਟ ਬਣੇ ਆ, ਗੁਰਦੁਆਰੇ ਮਤਲਬ ਚੱਲਦੇ ਪਏ ਆ ਤੇ ਸ਼ਹੀਦਾਂ ਦੀ ਬਹੁਤ ਤਗੜੀ ਜਗ੍ਹਾ ਇੱਥੇ।
ਤੇ 45 ਗੁਰਦੁਆਰੇ ਜਿਹੜੇ ਹੈਗੇ ਨੇ, ਗੁਰਦੁਆਰਾ ਸਾਹਿਬ ਹੈਗੇ ਨੇ, ਤਾਂ ਉਹ ਗੁਰਦੁਆਰਾ ਸਾਹਿਬ ਜੋ ਜਿਹੜੇ ਸਿੰਘ ਬਾਬਾ ਦੀਪ ਸਿੰਘ ਜੀ ਦੇ ਨਾਲ ਉਸ ਜੰਗ ਦੇ ਵਿੱਚ ਸੀਗੇ, ਤਾਂ ਸਾਰੇ ਉਹਨਾਂ ਦੇ ਹੀ ਗੁਰਦੁਆਰੇ ਹੈਗੇ ਨੇ ਜਿਹੜੇ ਸ਼ਹੀਦ ਹੋਏ ਸੀਗੇ?
ਜਿਹੜੇ ਸਿੰਘ ਉਸ ਵੇਲੇ ਸ਼ਹੀਦ ਹੋਏ ਨੇ, ਜਿੱਥੇ ਜਿੱਥੇ ਸ਼ਹੀਦ ਹੋਏ ਆ, ਉਹ ਬਾਅਦ ਵਿੱਚ ਪ੍ਰਤੱਖ ਹੁੰਦੇ ਗਏ ਆ ਤੇ ਹੁਣ ਉਹ ਤਕਰੀਬਨ ਤਾਂ ਸਾਰੇ ਪ੍ਰਤੱਖ ਆ ਸ਼ਹੀਦ ਤੇ ਸਾਰਿਆਂ ਥਾਂ ਤੇ ਗੁਰਦੁਆਰੇ ਬਣ ਗਏ ਆ।
ਸਾਰੇ ਥਾਂ ਤੇ ਗੁਰਦੁਆਰੇ ਬਣ ਗਏ। ਤਾਂ ਕਹਿ ਸਕਦੇ ਹਾਂ ਕਿ ਜਿਸ ਤਰੀਕੇ ਦੇ ਨਾਲ ਗੁਰਦੁਆਰਾ ਸ਼ਹੀਦਗੰਜ ਸਾਹਿਬ ਦੇ ਵਿੱਚ ਜਾ ਕੇ ਬਾਬਾ ਦੀਪ ਸਿੰਘ ਜੀ ਦਾ ਸੰਸਕਾਰ ਹੋਇਆ ਸੀਗਾ, ਤਾਂ ਉਸੇ ਤਰੀਕੇ ਦੇ ਨਾਲ ਇੱਥੇ ਜੋ ਹੈ ਜਿਹੜੇ ਬਾਕੀ ਦੇ ਸਿੰਘ ਹੈਗੇ ਸੀਗੇ ਗੁਰਦੁਆਰਾ ਬਚਾਉਣਾ ਸਾਹਿਬ ਦੇ ਵਿੱਚ ਇੱਥੇ ਸੰਸਕਾਰ ਹੋਇਆ ਸੀ।
ਉਸ ਟਾਈਮ ਤੇ ਇਹਦੀ ਜ਼ਮੀਨ ਸੀ, ਇੱਥੇ ਬਹੁਤ ਤਗੜਾ ਜੰਗਲ ਸੀਗਾ ਤੇ ਜੰਗਲ ਹੋਣ ਕਰਕੇ ਇੱਥੇ ਰੁੱਖ ਬੜੇ ਸੀ, ਰੁੱਖ ਮਤਲਬ ਪੁਰਾਣੇ ਰੁੱਖ ਡਿੱਗੇ ਸੀਗੇ ਤੇ ਬਾਲਣ ਦਾ ਬੜਾ ਪ੍ਰਬੰਧ ਸੀਗਾ। ਤੇ ਜਿੰਨੇ ਵੀ ਸਿੰਘ ਸ਼ਹੀਦ ਹੋਏ, ਉਹਨਾਂ ਸਾਰਿਆਂ ਦਾ ਲਿਆਣ ਕੇ ਇੱਥੋਂ ਚੁੱਕ ਚੁੱਕ ਕੇ ਲਿਆਣ ਕੇ ਸਿੰਘਾਂ ਨੇ ਤੇ ਇੱਥੇ ਇੱਕੇ ਜਗ੍ਹਾ ਤੇ ਸੰਸਕਾਰ ਕੀਤਾ ਉਹਨਾਂ ਦਾ। ਹਾਂਜੀ, ਤੇ ਜਿਹੜੇ ਬੰਦੇ ਫੱਟੜ ਹੋਏ ਸੀਗੇ, ਉਹਨਾਂ ਦੀ ਮਲਮ ਪੱਟੀ ਹੋਈ ਆ।
ਉਹਨਾਂ ਦੀ ਮਲਮ ਪੱਟੀ ਜਿਹੜੇ ਫੱਟੜ ਹੋਏ ਸੀਗੇ ਤੇ ਜਿਨ੍ਹਾਂ ਦੀ ਸ਼ਹੀਦੀ ਉਹਨਾਂ ਨੂੰ ਇੱਥੇ ਆ ਕੇ ਸੰਸਕਾਰ
ਸੰਸਕਾਰ ਕੀਤਾ ਗਿਆ। ਔਰ ਉਦੋਂ ਬਾਅਦ ਇਹਨਾਂ ਦੇ ਬਾਅਦ ਵਿੱਚ ਜਦੋਂ ਅਸੀਂ ਇਹ ਅੰਗੀਠਾ ਮਤਲਬ ਫੋਲਿਆ ਵਾ ਤੇ ਸਾਨੂੰ ਇਹਦੇ ਵਿੱਚੋਂ ਕਾਫੀ ਫੁੱਲ ਮਿਲੇ ਆ। ਅਸੀਂ ਉਹ ਜਿਹੜੇ ਫੁੱਲ ਆ, ਉਹਨਾਂ ਨੂੰ ਦੁੱਧ ਨਾਲ ਧੋ ਕੇ ਤੇ ਚਾਟੀਆਂ 'ਚ ਪਾ ਕੇ ਤੇ ਇਸੇ ਜਗ੍ਹਾ ਤੇ ਸਥਾਨ ਤੇ ਮਤਲਬ ਦੱਬਿਆ ਹੋਇਆ ਉਹਨਾਂ ਨੂੰ। ਹਾਂਜੀ।
ਕਿਉਂਕਿ ਜਿਸ ਤਰੀਕੇ ਦੇ ਨਾਲ ਗੁਰਦੁਆਰਾ ਟਾਹਲਾ ਸਾਹਿਬ ਹੋ ਗਏ, ਗੁਰਦੁਆਰਾ ਜੋ ਆ ਬਾਬਾ ਨੋਹਰ ਸਿੰਘ ਸਮਾਧ ਹੋ ਗਏ, ਤਾਂ ਇਸੇ ਤਰੀਕੇ ਦੇ ਨਾਲ ਇਸ ਗੁਰਦੁਆਰਾ ਸਾਹਿਬ ਦਾ ਵੀ ਕਾਫੀ ਵੱਡਾ ਇਤਿਹਾਸ ਹੈ।
ਸਭ ਤੋਂ ਵੱਡਾ ਇਤਿਹਾਸ ਇੱਥੇ ਹੀ ਆ ਜੀ ਤੇ ਸਭ ਤੋਂ ਵੱਡਾ ਗੁਰਦੁਆਰਾ ਤੇ ਪਹਿਲਾ ਗੁਰਦੁਆਰਾ ਜਿਹੜਾ ਬਣਾ ਸਾਡੇ, ਵੇਖ ਮੇਰੀ ਹੁਣ 76 ਸਾਲ ਉਮਰ ਹੋ ਗਈ ਆ, ਸਭ ਤੋਂ ਪਹਿਲਾ ਗੁਰਦੁਆਰਾ ਇਹ ਪਿੰਡ ਦੇ ਵਿੱਚ ਕਈ ਪਹਿਲਾ ਇਹੋ ਸੀਗਾ। ਉਦੋਂ ਬਾਅਦ ਜਿੰਨੇ ਵੀ ਗੁਰਦੁਆਰੇ ਬਣੇ ਆ, ਸਾਰੇ ਬਾਅਦ ਚ ਪ੍ਰਤੱਖ ਹੋਏ ਆ। ਹਾਂਜੀ।
ਕਹਿ ਸਕਦੇ ਹਾਂ ਕਿ ਸਿੱਖ ਕੌਮ ਦੇ ਵਿੱਚ ਕਿਤੇ ਨਾ ਕਿਤੇ ਇਸ ਗੁਰਦੁਆਰਾ ਸਾਹਿਬ ਦੀ ਵੀ ਓਨੀ ਹੀ ਮਹੱਤਤਾ ਹੈਗੀ ਆ, ਕਿਉਂਕਿ ਅਕਸਰ ਤਾਂ ਹਰ ਗੁਰੂ ਘਰ ਦੀ ਮਹੱਤਤਾ ਆਪੋ ਆਪਣੀ ਜਗ੍ਹਾ ਹੈਗੀ ਆ। ਤਾਂ ਬਾਬਾ ਦੀਪ ਸਿੰਘ ਜੀ ਦੇ ਜੀਵਨੀ ਦੇ ਨਾਲ ਇਹ ਵੀ ਗੁਰਦੁਆਰਾ ਸਾਹਿਬ ਜੋ ਆ ਕਿਤੇ ਨਾ ਕਿਤੇ, ਕਿਉਂਕਿ ਜਿਸ ਤਰੀਕੇ ਦੇ ਨਾਲ ਗੁਰਦੁਆਰਾ ਟਾਹਲਾ ਸਾਹਿਬ, ਬਾਬਾ ਨੋਹਰ ਸਿੰਘ ਦੀ ਸਮਾਧ, ਗੁਰਦੁਆਰਾ ਸ਼ਹੀਦਗੰਜ ਸਾਹਿਬ ਸੰਗਤਾਂ ਪਹੁੰਚਦੀਆਂ ਨੇ, ਤਾਂ ਇਸ ਗੁਰਦੁਆਰਾ ਸਾਹਿਬ ਦੀ ਵੀ ਇਸੀ ਉਹਨਾਂ ਦੀ ਜੰਗ ਦੇ ਨਾਲ ਜੋ ਇਤਿਹਾਸ ਜੁੜਿਆ ਹੋਇਆ।
ਜਿੰਨੇ ਵੀ ਸਿੰਘ ਸ਼ਹੀਦ ਹੋਏ ਨਾ ਬਾਬੇ ਦੀਪ ਸਿੰਘ ਦੇ ਵੇਲੇ, ਉਹ ਸਾਰੇ ਬਾਬੇ ਦੀਪ ਸਿੰਘ ਨਾਲ ਜੁੜ ਕੇ ਇੱਥੇ ਆਏ ਸੀਗੇ ਤੇ ਸਾਰੇ ਸ਼ਹੀਦ ਹੋਏ ਤੇ ਜਿੰਨੇ ਵੀ ਸ਼ਹੀਦ ਹੋਏ ਆ, ਸਾਰਿਆਂ ਦਾ ਸੰਸਕਾਰ ਲਿਆਣ ਕੇ ਇਸ ਜਗ੍ਹਾ ਤੇ ਇੱਕੇ ਥਾਂ ਹੀ ਕੀਤਾ ਗਿਆ ਵਾ। ਹਾਂਜੀ।
ਤਾਂ ਕਿੰਨੇ ਕੁ ਵੱਡੇ ਪੱਧਰ ਦੇ ਉੱਤੇ ਜਿਹੜੀ ਸੰਗਤ ਹੈ ਇੱਥੇ ਪਹੁੰਚਦੀ ਹੁੰਦੀ ਗੁਰੂ ਘਰ ਦੇ ਵਿੱਚ, ਤਾਂ ਕੋਈ ਦਿਨ ਵੀ ਜਿੱਦਾਂ ਇੱਥੇ ਜੋ ਮਨਾਇਆ ਜਾਂਦਾ?
ਇੱਥੇ ਅਸੀਂ ਜੀ ਭਾਦੋਂ ਦੀ ਮੱਸਿਆ ਦੇ ਉੱਤੇ ਮੇਲਾ ਕਰਦੇ ਆ। ਹਰ ਸਾਲ ਬਹੁਤ ਧੂਮ-ਧਾਮ ਨਾਲ ਮੇਲਾ ਮਨਾਇਆ ਜਾਂਦਾ ਤੇ ਬਹੁਤ ਉੱਚ ਉੱਚ ਪੱਧਰ ਦੀਆਂ ਟੀਮਾਂ ਆਉਂਦੀਆਂ ਵਾ ਇੱਥੇ, ਕਬੱਡੀ ਹੁੰਦੀ ਆ ਤੇ ਘੋਲ ਕਰਾਏ ਜਾਂਦੇ ਆ ਤੇ ਚੰਗੇ ਚੰਗੇ ਕਵੀਸ਼ਰ, ਦੀਵਾਨ, ਕਥਾਵਾਚਕ ਤੇ ਸੱਦੇ ਜਾਂਦੇ ਆ ਔਰ ਕਥਾ ਕਰਾਈ ਜਾਂਦੀ ਆ, ਢਾਡੀ ਵਗੈਰਾ ਲਾਏ ਜਾਂਦੇ ਆ। ਹਾਂਜੀ, ਤੇ ਲੰਗਰ ਦਾ ਬਹੁਤ ਤਕੜਾ ਪ੍ਰਬੰਧ ਕੀਤਾ ਜਾਂਦਾ। ਬਹੁਤ ਵਧੀਆ ਕਿਸਮ ਦਾ ਲੰਗਰ ਜਿਹੜਾ ਉਹ ਸੰਤਾਂ ਵੱਲੋਂ ਸੰਗਤਾਂ ਨੂੰ ਛਕਾਇਆ ਜਾਂਦਾ ਵਾ। ਹਾਂਜੀ।
ਤਾਂ ਜੀ ਬਿਲਕੁਲ, ਜਿਵੇਂ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਗੁਰਦੁਆਰਾ ਬਚਾਉਣਾ ਸਾਹਿਬ ਦੀਆਂ, ਤਾਂ ਖਾਸ ਕਰਕੇ ਤੁਹਾਨੂੰ ਦੱਸ ਦਈਏ ਕਿ ਜਿਸ ਤਰੀਕੇ ਦੇ ਨਾਲ ਗੁਰਦੁਆਰਾ ਸ਼ਹੀਦਗੰਜ ਸਾਹਿਬ ਜੀ ਦਾ ਇਤਿਹਾਸ, ਗੁਰਦੁਆਰਾ ਟਾਹਲਾ ਸਾਹਿਬ ਜੀ ਦਾ ਇਤਿਹਾਸ, ਤਾਂ ਉਸੇ ਤਰੀਕੇ ਦੇ ਨਾਲ ਇਸ ਗੁਰਦੁਆਰਾ ਸਾਹਿਬ ਦਾ ਵੀ ਇਤਿਹਾਸ ਕਾਫੀ ਜੋ ਹੈਗਾ ਸਿੱਖ ਕੌਮ ਦੇ ਵਿੱਚ, ਕਿਉਂਕਿ ਕਿਤੇ ਨਾ ਕਿਤੇ ਜਿਸ ਤਰੀਕੇ ਦੇ ਨਾਲ ਬਾਬਾ ਦੀਪ ਸਿੰਘ ਜੀ ਦਾ ਸੰਸਕਾਰ ਜੋ ਹੈ ਗੁਰਦੁਆਰਾ ਸ਼ਹੀਦਗੰਜ ਸਾਹਿਬ ਕੀਤਾ ਗਿਆ ਸੀ, ਤਾਂ ਉੱਥੇ ਹੀ ਜੋ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਜੋ ਜਿੰਨੇ ਸਿੰਘ ਹੈਗੇ ਸੀਗੇ, ਜੋ ਉਸ ਵੇਲੇ ਜੋ ਮੁਗਲਾਂ ਦੀ ਲੜਾਈ ਦੇ ਵਿੱਚ, ਜੰਗ ਦੇ ਵਿੱਚ ਜੋ ਸ਼ਹੀਦ ਹੋਏ ਸੀ, ਤੇ ਉਹਨਾਂ ਦਾ ਸੰਸਕਾਰ ਇਸ ਗੁਰਦੁਆਰੇ ਦੇ ਵਿੱਚ ਇਸੇ ਜਗ੍ਹਾ ਦੇ ਉੱਤੇ ਕੀਤਾ ਗਿਆ ਸੀਗਾ। ਤੇ ਜਿਨ੍ਹਾਂ ਦੇ ਕਿਤੇ ਨਾ ਕਿਤੇ ਕਹਿ ਸਕਦੇ ਹਾਂ ਕਿ ਜੋ ਥੋੜੀ ਬਹੁਤੀ ਜਿਹਨੂੰ ਕਹਿ ਸਕਦੇ ਹਾਂ ਆਪਾਂ ਕਿ ਘਾਇਲ ਹੋਏ ਸੀਗੇ, ਤਾਂ ਉਹਨਾਂ ਦੀ ਜੋ ਮਲਮ ਪੱਟੀ ਵੀ ਆ, ਉਹ ਵੀ ਇਸੇ ਗੁਰੂ ਘਰ ਦੇ ਵਿੱਚ ਕੀਤੀ ਗਈ ਸੀਗੀ। ਤਾਂ ਇਸੇ ਤਰੀਕੇ ਦੇ ਨਾਲ ਵੇਖਦੇ ਰਹੋ Jagbani TV, Darshan TV, ਤਾਂ ਕੱਲੇ ਕੱਲੇ ਗੁਰਦੁਆਰਾ ਸਾਹਿਬ ਦਾ ਇਤਿਹਾਸ ਜੋ ਤੁਹਾਡੇ ਨਾਲ ਜਾਣੂ ਕਰਾਉਂਦੇ ਰਵਾਂਗੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਲਕੇਸ਼ ਸੋਨਕ, ਜਗਬਾਣੀ ਟੀਵੀ, ਵਰਪਾਲ।